ਪੰਜਾਬ ਦੇ ਵਿੱਚ ਤੁਹਾਨੂੰ ਪਤਾ ਵੀ ਜਿਹੜੇ ਹੁਣ ਕਾਫੀ ਤਕੜੇ ਬੰਨ੍ਹ ਬਣੇ ਆ ਤਰਨਤਾਰਨ ਡਿਸਟ੍ਰਿਕਟ ਵਿੱਚ। ਹੁਣ ਉਹ ਜਿਹੜੇ ਬੰਨ੍ਹ ਬਣੇ ਆ, ਉਹ ਬੰਨ੍ਹ ਜਦੋਂ ਬਣਦੇ ਆ ਤੇ ਜਿਹੜੀ ਮਿੱਟੀ ਆਲੇ ਹੁੰਦੀ ਆ, ਉਹ ਕਿੱਦਾਂ ਮੇਨਟੇਨ ਕਰਨੀ, ਕਿੱਦਾਂ ਸੰਭਾਲਣੀ ਆ। ਤੇ ਜਦੋਂ ਮਿੱਟੀ ਇਦਾਂ ਖਿਲਰੀ ਹੁੰਦੀ ਆ, ਕੁਛ ਉੱਪਰ ਬੀਜਿਆ ਨਹੀਂ ਹੁੰਦਾ, ਉਹ ਜਦੋਂ ਮੀਂਹ ਜਾਂ ਬਾਰਿਸ਼ ਹਵਾ ਹੁੰਦੀ, ਇੱਕਦਮ ਖਿੱਲਰ ਜਾਂਦੀ ਆ। ਫਿਰ ਉਹਦੇ ਵਿੱਚ ਹੁਣ ਅਸੀਂ ਜਿਹੜੀ ਫੋਰੈਸਟ ਪੰਜਾਬ ਦੀ ਆ ਸਰਕਾਰ, ਉਹਨਾਂ ਨੇ ਵੀ ਸਾਨੂੰ ਸਪੋਰਟ ਦਿੱਤਾ ਇਹਦੇ ਵਿੱਚ, ਕਿਉਂਕਿ ਜਦੋਂ ਇੱਕ ਦਰਖਤ ਹੁੰਦਾ ਫਿਰ ਉਹ ਜੋ ਮਿੱਟੀ ਨੂੰ ਥੋੜ੍ਹੀ ਮਜ਼ਬੂਤ ਕਰ ਦਿੰਦਾ ਆਲੇ ਦੁਆਲੇ। ਸੋ ਇਹਦਾ ਬਹੁਤ ਜ਼ਰੂਰੀ ਆ ਵੀ ਜਿਹੜੇ ਦਰਖਤ ਲੱਗੂਗੇ ਸਾਰੇ, ਜਿਹੜਾ ਬੰਨ੍ਹ ਬਣਿਆ ਇਹਨਾਂ, ਫਿਰ ਉਹ ਮਜ਼ਬੂਤ ਹੋ ਜਾਂਦਾ ਬੰਨ੍ਹ। ਸੋ ਅਸੀਂ ਧੰਨਵਾਦੀ ਆ, ਸਾਨੂੰ ਹਰ ਵਾਰੀ ਸਹਿਯੋਗ ਦਿੰਦੇ ਆ, ਸਪੋਰਟ ਕਰਦੇ ਆ। ਇਹ ਬਹੁਤ ਜ਼ਰੂਰੀ ਆ। ਨਾਲੇ ਪੰਜਾਬ ਦੀ ਇਕੋਲੋਜੀ ਤੁਹਾਨੂੰ ਪਤਾ, ਅਸੀਂ ਦਰਖਤ ਵੱਢੀ ਜਾਂਦੇ, ਅਸੀਂ ਪਿੰਡਾਂ ਦਾ ਸੱਤਿਆਨਾਸ਼ ਕਰ ਦਿੱਤਾ। ਉੱਥੇ ਨਾ ਕੋਈ ਛਾਂ, ਨਾ ਕੋਈ ਉੱਥੇ ਹਵਾ ਵਗਦੀ ਆ ਇਦਾਂ ਭਈ ਸਾਨੂੰ ਕੋਈ ਕੂਲ ਹੋਵੇ ਨੈਚੁਰਲੀ। ਜਦੋਂ ਸਾਡਾ ਬਚਪਨ ਹੁੰਦਾ ਸੀਗਾ, ਪਤਾ ਨਹੀਂ ਕਿੰਨੇ ਦਰਖਤ ਹੁੰਦੇ ਸੀ। ਅੱਜ ਕੱਲ੍ਹ ਇੱਕ ਬੜੀ ਵੀ ਇਹ ਸਾਨੂੰ ਦਿਲ ਬੜਾ ਦੁਖਦਾ ਸਾਡਾ ਵੀ ਦੇਖ ਕੇ ਵੀ ਪੰਜਾਬ ਦਾ ਹਾਲ ਕੀ ਬਣ ਗਿਆ। ਸੋ ਇੱਕ ਪਾਸੇ ਉਹ ਇਕੋਲੋਜੀ ਲਈ ਚੰਗਾ ਹੁੰਦਾ, ਪੰਜਾਬ environment ਲਈ ਚੰਗਾ, ਦੂਜੇ ਪਾਸੇ ਮਿੱਟੀ ਵੀ ਜਿੱਦਾਂ ਮਜ਼ਬੂਤ ਹੋ ਜਾਂਦੀ ਆ। ਸੋ ਤੁਹਾਡੇ ਸਪੋਰਟ ਦਾ, ਤੁਹਾਡੇ ਪਿਆਰ ਦਾ ਧੰਨਵਾਦ। ਅਸੀਂ ਇਹ ਆਸ ਕਰਦੇ ਤੁਸੀਂ ਸਪੋਰਟ ਕਰਦੇ ਰਹੋ ਤੇ ਜਿਹੜੀ ਸਾਡੀ ਟੀਮ ਉਰੇ ਪੰਜਾਬ ਆ, ਉਹ ਇਦਾਂ ਦੀ ਸੇਵਾ ਚੱਕੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।